ਪਤਾ ਹੈ ਜਿਮਨੀ ਇਲੈਕਸ਼ਨ ਜਿਹੜੀ ਤਰਨ ਤਾਰਨ ਦੀ ਹੈ, ਆਮ ਆਦਮੀ ਪਾਰਟੀ ਹਰ ਪੱਖੋਂ ਜ਼ੋਰ ਫੜਦੀ ਹੋਈ ਨਜ਼ਰ ਆ ਰਹੀ ਹੈ। ਕਿਉਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਅਸੀਂ ਵੀ ਜਿਉਂ-ਜਿਉਂ ਸਮਾਂ ਬੀਤੂਗਾ, ਕਈ ਪਰਿਵਾਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ ਔਰ ਉਹਨਾਂ ਦੇ ਨਾਲ ਨਾਲ ਜਿਹੜੇ ਵਾਰਡ ਵਾਈਜ਼, ਪਿੰਡਾਂ ਵਾਈਜ਼ ਜਿਹੜੇ ਮਾਹੌਲ ਨੇ, ਜ਼ਮੀਨੀ ਸਤਰ ਤੇ ਗਰਾਊਂਡ ਜਿਹੜੀ ਹੈ ਤੁਹਾਨੂੰ ਇੱਕ ਤਰਫਾ ਦਿਨ ਪ੍ਰਤੀ ਦਿਨ ਜਿਹੜੀ ਹੈ ਹੁੰਦੀ ਹੋਈ ਨਜ਼ਰ ਆਊਗੀ। ਸੋ ਅੱਜ ਦੇ ਸਮੇਂ ਬਤੌਰ ਸਾਰੀ ਟੀਮ, ਸਾਡੇ ਲਾਲਜੀਤ ਭੁੱਲਰ ਸਾਹਿਬ ਕੈਬਨਿਟ ਮਿਨਿਸਟਰ ਜਿਹੜੇ ਇੱਥੋਂ ਦੇ ਇੰਚਾਰਜ ਨੇ, ਸਾਡੇ ਸਨੀ ਆਹਲੂਵਾਲੀਆ ਜੀ ਜਿਹੜੇ ਸੀਵਰੇਜ ਬੋਰਡ ਦੇ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਦੇ ਨਾਲ ਸਾਡੇ ਧੁੰਦ ਸਾਹਿਬ, ਸਾਡੇ ਲਾਖਨਾ ਸਾਹਿਬ ਜਿਹੜੇ ਉਹ ਵੀ ਚੇਅਰਮੈਨ ਨੇ। ਮੈਂ ਧੰਨਵਾਦ ਕਰਦਾ ਰਜੀਵ ਸ਼ਰਮਾ ਦਾ, ਜਿਹਦੇ ਮਿਹਨਤ ਸਦਕਾ ਜਿਹੜਾ ਸਾਰਾ ਪਰਿਵਾਰ ਹੈ, ਸਾਡੇ ਐਮਸੀ ਸਾਹਿਬ ਬੈਠੇ ਨੇ, ਜਿਨ੍ਹਾਂ ਦੀਆਂ ਮਿਹਨਤਾਂ ਸਦਕਾ ਇਹ ਸਾਰਾ ਜਿਹੜਾ ਪਰਿਵਾਰ ਅੱਜ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਦਾ ਹੋਇਆ ਨਜ਼ਰ ਆ ਰਿਹਾ। ਅਸੀਂ ਦਿਲ ਦੀ ਗਹਿਰਾਈ ਤੋਂ ਇਹਨਾਂ ਸਾਰਿਆਂ ਦਾ ਜੀ ਆਇਆਂ ਆਖਦੇ ਹਾਂ ਔਰ ਇਹਨਾਂ ਦਾ ਧੰਨਵਾਦ ਕਰਦੇ ਹਾਂ। ਮੈਂ ਹੁਣ ਲਾਲਜੀਤ ਭੁੱਲਰ ਜੀ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਦਾ ਬਤੌਰ ਪ੍ਰੋਪਰਲੀ ਪੂਰਾ ਬਾਇਓਡਾਟਾ ਦੱਸ ਕੇ ਆਪ ਜੀ ਅੱਗੇ ਸਰਵਣ ਕੀਤਾ ਜਾਵੇ, ਦੱਸਿਆ ਜਾਵੇ।
ਪਹਿਲਾਂ ਤੇ ਮੈਂ ਧੰਨਵਾਦ ਕਰਦਾ ਆਪਦੇ ਭਰਾ ਵਰਕਿੰਗ ਪ੍ਰੈਜ਼ੀਡੈਂਟ, ਸਾਡੇ ਪੰਜਾਬ ਦੀ ਬਹੁਤ ਵਧੀਆ ਢੰਗ ਦੇ ਨਾਲ ਸੰਗਠਨ ਦੇ ਵਿੱਚ ਕੰਮ ਕਰਦੇ ਆ, ਹਰ ਇਲੈਕਸ਼ਨ ਦੇ ਵਿੱਚ ਇਹਨਾਂ ਬੜੀ ਬਖੂਬੀ ਭੂਮਿਕਾ ਨਿਭਾਈ ਆ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ। ਸਾਡੇ ਚੇਅਰਮੈਨ ਸਾਹਿਬ ਸੰਨੀ ਆਹਲੂਵਾਲੀਆ ਜੀ, ਇਹ ਵੀ ਬੜੇ ਮਿਹਨਤੀ ਤੇ ਪਾਰਟੀ ਦੇ ਵਫਾਦਾਰ ਵਰਕਰ ਨੇ। ਅਸੀਂ ਵਰਕਰ ਬਣ ਕੇ ਹੀ ਸਾਰੇ ਕੰਮ ਕਰਦੇ ਆ, ਭਾਵੇਂ ਕੋਈ ਵਜ਼ੀਰ ਆ, ਭਾਵੇਂ ਕੋਈ ਐਮਐਲਏ ਆ, ਭਾਵੇਂ ਚੇਅਰਮੈਨ ਆ, ਭਾਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ। ਤੇ ਸਾਡੇ ਸਤਿਕਾਰਯੋਗ ਸਰਦਾਰ ਸਰਵਣ ਸਿੰਘ ਧੁੰਦ ਸਾਹਿਬ ਵੀ ਬੈਠੇ ਆ, ਸਰਦਾਰ ਗੁਰਵਿੰਦਰ ਸਿੰਘ ਬਹਿੜਵਾਲ ਸਾਹਿਬ ਚੇਅਰਮੈਨ ਸਾਹਿਬ ਬੈਠੇ ਆ, ਨਾਲ ਸਰਦਾਰ ਗੁਰਦੇਵ ਸਿੰਘ ਜੀ ਲਾਖਣਾ ਜੀ ਚੇਅਰਮੈਨ ਸਾਹਿਬ, ਨਾਲ ਸਾਡੇ ਮਾਝਾ ਜ਼ੋਨ ਦੇ ਇੰਚਾਰਜ ਨੇ। ਤੇ ਸਭ ਤੋਂ ਵੱਧ ਮੈਂ ਧੰਨਵਾਦ ਕਰੂੰਗਾ ਸਾਡੇ ਚੇਅਰਮੈਨ ਰਜੀਵ ਸ਼ਰਮਾ ਜੀ ਦਾ, ਕਿਉਂਕਿ ਵੇਖੋ ਜਿਹੜਾ ਇਨਸਾਨ ਮਿਹਨਤ ਕਰਕੇ ਪਾਰਟੀ ਦੇ ਨਾਲ ਜਿਹੜੇ ਵੀ ਵਿਅਕਤੀਆਂ ਨੂੰ ਜੋੜਦਾ, ਉਹਦੇ ਵਿੱਚ ਬੜਾ ਵੱਡਾ ਯੋਗਦਾਨ ਹੁੰਦਾ ਆ। ਜਿਹੜਾ ਬੰਦਾ ਮਿਹਨਤ ਕਰਦਾ, ਪਾਰਟੀ ਦੀਆਂ ਨੀਤੀਆਂ, ਪਾਰਟੀ ਦੇ ਕੰਮ ਲੋਕਾਂ ਨੂੰ ਦੱਸਦਾ, ਲੋਕਾਂ ਨੂੰ ਅਵੇਅਰ ਕਰਕੇ ਪਾਰਟੀ ਦੇ ਪਰਿਵਾਰ ਨੂੰ ਵੱਡਿਆਂ ਕਰਦਾ। ਮੈਂ ਫਿਰ ਤੋਂ ਰਜੀਵ ਸ਼ਰਮਾ ਜੀ ਦਾ ਧੰਨਵਾਦ ਕਰਦਾ। ਤੇ ਅੱਜ ਜਿਹੜੇ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਆ, ਲਗਭਗ ਸਤਾਈ ਸਾਲ ਹੋ ਗਏ ਇਹਨਾਂ ਨੂੰ ਅਨਾਜ ਮੰਡੀ ਤਰਨਤਾਰਨ ਦੀ ਪੱਲੇਦਾਰ ਯੂਨੀਅਨ ਦੀ ਅਨਾਜ ਮੰਡੀ ਦੀ ਪ੍ਰਧਾਨਗੀ ਕਰਦਿਆਂ। ਉੱਨੀ ਸੌ ਅਠਾਨਵੇਂ ਤੋਂ ਅੱਜ ਤੱਕ ਅੱਜ ਵੀ ਇਹੋ ਪ੍ਰਧਾਨ ਨੇ, ਕਿਉਂਕਿ ਇਹਨਾਂ ਦਾ ਲੋਕਾਂ ਨਾਲ ਪਿਆਰ ਆ, ਲੋਕਾਂ ਦੇ ਕੰਮ ਕਰਦੇ ਆ, ਸਰਦਾਰ ਦਲਬੀਰ ਸਿੰਘ ਕਾਲਾ ਜੀ। ਤੇ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਉਹਨਾਂ ਦੇ ਸਾਥੀ ਆਏ ਆ ਨਾਲ ਦਲਬੀਰ ਸਿੰਘ ਕਾਲਾ ਜੀ ਦੇ ਪ੍ਰਧਾਨ ਹੋਣਾਂ ਦੇ, ਦਇਆ ਸਿੰਘ ਜੀ, ਸਾਹਿਬ ਸਿੰਘ ਜੀ, ਜਗਦੀਪ ਸਿੰਘ ਜੀ, ਪਾਲ ਸਿੰਘ ਜੀ, ਸਾਬਾ ਸਿੰਘ ਜੀ, ਮਾੜੂ ਸਿੰਘ, ਜਗਜੀਵਨ ਜੀ, ਗੋਰਾ ਜੀ, ਲਕਸ਼ੇ ਜੀ ਤੇ ਸਾਜਨ ਜੀ, ਜਿਹੜੇ ਸਾਡੇ ਦਲਬੀਰ ਸਿੰਘ ਪ੍ਰਧਾਨ ਜੀ ਨੇ ਇਹਨਾਂ ਦੇ ਨਾਲ ਆਏ ਆ। ਤੇ ਬਾਕੀ ਸਾਡੇ ਸਾਥੀ ਜਿਹੜੇ ਮੁਰਾਦਪੁਰ ਪਿੰਡ ਦੇ ਵਿੱਚੋਂ ਇਹ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ 'ਚ ਜਿਹੜੇ ਅੱਜ ਸ਼ਾਮਲ ਹੋਣ ਲੱਗੇ ਆ, ਹੁਣ ਮੈਂ ਉਹਨਾਂ ਦਾ ਜ਼ਿਕਰ ਵੀ ਕਰੂੰਗਾ। ਇਸ ਤੋਂ ਪਹਿਲਾਂ ਮੈਂ ਦੱਸਦਾ, ਸਰਦਾਰ ਦਲਬੀਰ ਸਿੰਘ ਜਿਹੜੇ ਅਨਾਜ ਮੰਡੀ ਦੇ ਪ੍ਰਧਾਨ ਨੇ, ਜਿਹੜੇ ਇਹਨਾਂ ਦੇ ਸਾਥੀ ਆ, ਇਹ ਸਾਰੇ ਅਕਾਲੀ ਦਲ ਪਾਰਟੀ 'ਚ ਲੰਮਾ ਸਮਾਂ ਇਹਨਾਂ ਨੇ ਕੰਮ ਕੀਤਾ, ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਪਰਿਵਾਰ 'ਚ ਸ਼ਾਮਲ ਹੋਏ ਆ। ਤੇ ਹੁਣ ਜਿਹੜੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜੀਆਂ ਚੰਗੀਆਂ ਨੀਤੀਆਂ, ਲੋਕਾਂ ਪ੍ਰਤੀ ਜਿਹੜੇ ਕੰਮ ਕੀਤੇ, ਉਹਨਾਂ ਨੂੰ ਵੇਖ ਕੇ ਜਿਹੜੇ ਸਾਥੀ ਆਮ ਆਦਮੀ ਪਾਰਟੀ ਸ਼ਾਮਲ ਹੋਏ ਮੁਰਾਦਪੁਰ ਪਿੰਡ ਤੋਂ, ਸੰਦੀਪ ਸਿੰਘ ਜੀ ਮੁਰਾਦਪੁਰ, ਗੁਰਪ੍ਰੀਤ ਸਿੰਘ ਜੀ, ਕੁਸ਼ਲਪ੍ਰੀਤ ਸਿੰਘ ਜੀ, ਕਰਨਦੀਪ ਸਿੰਘ ਜੀ, ਅਮਰਿੰਦਰ ਜੀ, ਵਿਸ਼ਾਲ ਜੀ, ਰਣਜੀਤ ਕੌਰ ਜੀ, ਭੈਣ ਜੀ ਕੁਲਦੀਪ ਕੌਰ ਜੀ, ਜਗੀਰ ਕੌਰ ਜੀ, ਪਵਨਪ੍ਰੀਤ ਕੌਰ ਜੀ, ਅਰਸ਼ਦੀਪ ਸਿੰਘ ਜੀ, ਜਸਕਰਨ ਸਿੰਘ ਜੀ, ਭੁਪਿੰਦਰ ਜੀ, ਪਵਨਦੀਪ ਸਿੰਘ ਲੱਕੀ ਜੀ, ਇਕਜੋਤ ਜੀ ਤੇ ਐਡਵੋਕੇਟ ਗੁਰਵਿੰਦਰ ਸਿੰਘ ਜੀ, ਰਜਿੰਦਰ ਸਿੰਘ ਜੀ, ਵਿੱਕੀ ਭਾਰਗਵ ਜੀ, ਅੰਮ੍ਰਿਤਪਾਲ ਸਿੰਘ ਜੀ, ਗੁਰਚਰਨ ਸਿੰਘ ਜੀ ਤੇ ਤੇਜਿੰਦਰਪਾਲ ਸਿੰਘ ਜੀ। ਮੈਂ ਜਿੰਨੇ ਵੀ ਸਾਥੀ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸਾਰੇ ਸ਼ਾਮਲ ਹੋਏ ਆ, ਮੈਂ ਇਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਸਾਰੇ ਸਾਥੀਆਂ ਨੂੰ ਜੀ ਆਇਆਂ ਨੂੰ ਕਹਿੰਦਾ ਤੇ ਪਾਰਟੀ ਵੱਲੋਂ ਇਹ ਵਿਸ਼ਵਾਸ ਦਿਵਾਉਂਦੇ ਆ, ਕਿਉਂਕਿ ਪਾਰਟੀ ਨੇ ਬੜਾ ਵੱਡਾ ਮਾਣ, ਬੜਾ ਵੱਡਾ ਵਿਸ਼ਵਾਸ ਕੀਤਾ ਦਾਸ ਨੂੰ ਬਾਈ ਇਲੈਕਸ਼ਨ ਤਰਨ ਤਾਰਨ ਦਾ ਇੱਥੇ ਜਿਹੜੀ ਜਿਮਨੀ ਚੋਣ ਹੁੰਦੀ ਪਈ ਆ ਉਹਦਾ ਇੰਚਾਰਜ ਲਾਇਆ। ਤੇ ਇਹਨਾਂ ਨਾਲ ਭਰਾਵਾਂ ਨਾਲ ਇਹ ਮੇਰਾ ਵਾਅਦਾ, ਕੋਈ ਇਹਨਾਂ ਦਾ ਕੰਮਕਾਰ ਹੋਵੇ ਅੱਜ ਵੀ ਤੇ ਕੱਲ੍ਹ ਨੂੰ ਵੀ, ਇਹ ਨਹੀਂ ਵੀ ਹੁਣ ਜਾਬਤਾ ਲੱਗਾ ਇਹਨਾਂ ਦਾ ਕੰਮ ਨਹੀਂ ਹੋਣਾ, ਹੁਣ ਵੀ ਹੋਣਗੇ ਕੰਮ ਤੇ ਉਹਦੇ ਬਾਅਦ ਵੀ ਇਹਨਾਂ ਭੈਣਾਂ ਭਰਾਵਾਂ ਦੇ ਕੰਮਕਾਰ ਕਰਾਂਗੇ, ਕਿਉਂਕਿ ਹਰ ਇਨਸਾਨ ਨੇ ਲੋਕਾਂ ਦੇ ਸਾਂਝੇ ਕੰਮਾਂ ਨੂੰ ਲੈ ਕੇ ਆਉਣਾ ਹੁੰਦਾ, ਹਰ ਬੰਦਾ ਸਾਂਝੇ ਕੰਮ ਨੂੰ ਪਹਿਲ ਦਿੰਦਾ ਤੇ ਇਹਨਾਂ ਦਾ ਪਾਰਟੀ 'ਚ ਮਾਨ ਸਨਮਾਨ ਵੀ ਪੂਰਾ ਹੋਊਗਾ। ਇਹਨਾਂ ਨੂੰ ਪਾਰਟੀ ਦੇ ਵਿੱਚ ਕੰਮ ਕਰਨ ਲਈ ਜਿੰਨਾ ਕੰਮ ਕਰਨ ਜੋਗਾ ਕੋਈ ਹੋਊਗਾ, ਜਿੰਨਾ ਐਕਟਿਵ ਕੋਈ ਹੋਊਗਾ, ਉਸੇ ਢੰਗ ਦਾ ਪਾਰਟੀ ਦੇ ਵਿੱਚ ਸੰਗਠਨ 'ਚ ਵੀ ਸਰਕਾਰ 'ਚ ਵੀ ਇਹਨਾਂ ਭਰਾਵਾਂ ਨੂੰ ਅਹੁਦਾ ਦਿਆਂਗੇ। ਇਹ ਆਮ ਆਦਮੀ ਪਾਰਟੀ ਆ। ਅਕਾਲੀ ਦਲ ਕਾਂਗਰਸ 'ਚ ਜਦੋਂ ਕੋਈ ਨਵਾਂ ਬੰਦਾ ਸ਼ਾਮਲ ਹੁੰਦਾ ਨਾ, ਜਿਹੜੇ ਪਹਿਲੇ ਵਰਕਰ ਆ ਉਹ ਨਵੇਂ ਬੰਦੇ ਨੂੰ ਉੱਠਣ ਹੀ ਨਹੀਂ ਦਿੰਦੇ, ਤਾਨੇ ਮਿਹਣੇ ਮਾਰ ਕੇ ਕੁਰਸੀ ਤੋਂ ਪਾਸੇ ਕਰ ਦੇਣਾ, ਲਾਂਭੇ ਕਰ ਦੇਣਾ ਵੀ ਇਹ ਨਵਾਂ ਆਇਆ, ਜਦੋਂ ਪੁਰਾਣਾ ਉਹ ਫੇਰ ਵੇਖਾਂਗੇ, ਕੋਈ ਕੱਢੂ ਦੋ ਇਲੈਕਸ਼ਨਾਂ ਫੇਰ ਵੇਖਾਂਗੇ। ਆਮ ਆਦਮੀ ਪਾਰਟੀ ਦੇ ਵਿੱਚ ਇਹ ਅੱਜ ਹੀ ਪਰਿਵਾਰ 'ਚ ਸ਼ਾਮਲ ਹੋਏ ਨਾ, ਇਹ ਬੰਦੇ ਅੱਜ ਤੋਂ ਹੀ ਕੰਮ ਕਰਨਾ ਸ਼ੁਰੂ ਕਰ ਦੇਣ ਜਿਹੜਾ ਬੰਦਾ ਵਧੀਆ ਕੰਮ ਕਰਦਾ ਮੈਰਿਟ ਤੇ ਆਧਾਰ ਤੇ, ਉਹਨੂੰ ਸਰਕਾਰ 'ਚ ਵੀ ਐਡਜਸਟ ਕੀਤਾ ਜਾਂਦਾ, ਉਹਨੂੰ ਸੰਗਠਨ 'ਚ ਵੀ ਐਡਜਸਟ ਕੀਤਾ ਜਾਂਦਾ। ਮੈਂ ਇਹਨਾਂ ਸਾਰੇ ਸਾਥੀਆਂ ਦਾ ਫਿਰ ਤੋਂ ਜੀ ਆਇਆਂ ਨੂੰ ਕਹਿਣਾ ਤੇ ਵਿਸ਼ਵਾਸ ਦਿਵਾਉਣਾ, ਕੋਈ ਕੰਮ ਕਰੋ ਭਾਊ ਦਲਬੀਰ ਸਿੰਘ ਕਾਲੇ ਦਾ, ਐਡਵੋਕੇਟ ਸਾਹਿਬ ਦਾ ਜਾਂ ਜਿੰਨੇ ਵੀ ਸਾਥੀ ਮਰਾਦਪੁਰੇ ਵਾਲੇ ਸ਼ਾਮਲ ਹੋਏ ਆ, ਉਹ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਹਰੇਕ ਦਾ ਨਿੱਜੀ ਵੀ ਤੇ ਸਾਂਝੇ ਕੰਮ ਵੀ ਹੋਣਗੇ। ਸਾਡੇ ਭੈਣ ਜੀ ਐਮਸੀ ਸਾਹਿਬ ਬੈਠੇ ਆ, ਇਹਨਾਂ ਦਾ ਵੀ ਧੰਨਵਾਦ। ਗਗਨਦੀਪ ਕੌਰ ਭੈਣ ਜੀ ਸਾਡੇ ਬੈਠੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਬੜੇ ਮਿਹਨਤੀ ਵਰਕਰ ਨੇ ਸਾਡੀ ਪਾਰਟੀ ਦੇ, ਤੇ ਜਿਹੜਾ ਇਨਸਾਨ ਪਾਰਟੀ ਲਈ ਮਿਹਨਤ ਕਰਦਾ ਉਸ ਹਰ ਇਨਸਾਨ ਨੂੰ ਸਾਡਾ ਸਲੂਟ ਆ, ਸਾਡਾ ਸਜਦਾ ਆ। ਤੇ ਮੈਂ ਫਿਰ ਤੋਂ ਧੰਨਵਾਦ ਕਰਦਾ ਰਜੀਵ ਜੀ ਦਾ, ਜਿਹੜੇ ਸਾਡੇ ਚੇਅਰਮੈਨ ਸਾਹਿਬ ਨੇ, ਇਹਨਾਂ ਨੇ ਬੜੀ ਮਿਹਨਤ ਕੀਤੀ ਆ ਤੇ ਅੱਜ ਸਾਡਾ ਪਰਿਵਾਰ ਜਿਹੜਾ ਆਮ ਆਦਮੀ ਪਾਰਟੀ ਦਾ ਇਹ ਵੱਡਾ ਆ। ਬਾਕੀ ਮੈਂ ਅੱਗੇ ਵੀ ਜਿਸ ਦਿਨ ਸਾਡੇ ਲਖਵਿੰਦਰ ਸਿੰਘ ਫੌਜੀ ਸਾਹਿਬ ਵਾਪਸ ਜੁਆਇਨ ਕੀਤੇ ਸੀ ਸਾਡੀ ਪਾਰਟੀ 'ਚ, ਯਾਦਵਿੰਦਰ ਜੀ ਵੀ ਵਾਪਸ ਆ ਗਏ, ਉਸ ਦਿਨ ਸ਼ੈਰੀ ਕਲਸੀ ਜੀ ਨੇ ਤੇ ਦਾਸ ਨੇ ਵੀ ਬੋਲਦਿਆਂ ਕਿਹਾ ਸੀ ਵੀ ਅਜੇ ਤੇ ਸ਼ੁਰੂਆਤ ਆ, ਤੁਸੀਂ ਵੇਖਿਓ ਆਉਣ ਵਾਲੇ ਦਿਨਾਂ 'ਚ ਵੱਡੇ ਵੱਡੇ ਇਹਨਾਂ ਦੇ ਦਿੱਗਜ ਲੀਡਰ ਜਿਹੜੇ ਸਾਡੀ ਪਾਰਟੀ ਨਾਲ, ਸਾਡੇ ਲੀਡਰਾਂ ਨਾਲ ਸੰਪਰਕ ਕਰ ਰਹੇ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਪੰਜਾਬ ਪ੍ਰਤੀ ਕੰਮਾਂ ਦਾ ਕਰਕੇ ਵੱਡੇ ਵੱਡੇ ਲੀਡਰ ਅਕਾਲੀ ਦਲ, ਕਾਂਗਰਸ, ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਜੁਆਇਨ ਕਰਨਗੇ। ਅਜੇ ਸਾਰੇ ਹੀ ਵਰਕਰ ਤੇ ਲੀਡਰਾਂ ਨੂੰ ਇਹੋ ਹੀ ਆ ਵੀ ਅਜੇ ਚੌਦਾਂ ਪੰਦਰਾਂ ਦਿਨ ਪਏ ਆ, ਅਸੀਂ ਮਿਹਨਤ ਕਰਕੇ ਹੋਰ ਵਰਕਰ ਤੋੜ ਲਈਏ, ਵੀ ਜਿਹੜਾ ਕੋਈ ਇੱਕ ਪਿੰਡ ਦਾ ਆਗੂ ਆ ਉਹਦੀ ਕੋਸ਼ਿਸ਼ ਇਹ ਹੁੰਦੀ ਆ ਵੀ ਮੈਂ ਕੋਸ਼ਿਸ਼ ਕਰਕੇ ਸਾਰੇ ਪਿੰਡ ਦੇ ਸਾਥੀਆਂ ਨੂੰ ਨਾਲ ਲੈ ਕੇ ਸ਼ਾਮਲ ਹੋਵਾਂ ਤਾਂ ਜੋ ਕੋਈ ਮੇਰੇ ਤੇ ਨਾਰਾਜ਼ ਨਾ ਹੋਵੇ ਵੀ ਮੈਨੂੰ ਪੁੱਛਿਆ ਹੀ ਨਹੀਂ। ਉਹਦਾ ਕਰਕੇ ਦਿਨ ਬ ਦਿਨ ਹੋਰ ਕਾਫਲਾ ਵੱਡਾ ਹੋਊਗਾ, ਵੱਡੀ ਗਿਣਤੀ 'ਚ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਣਗੇ। ਤੇ ਮੈਂ ਧੰਨਵਾਦ ਕਰਦਾ ਖਾਸ ਸਰਦਾਰ ਹਰਪਾਲ ਸਿੰਘ ਦਾ। ਇਹ ਕੈਂਡੀਡੇਟ ਸਨ, ਇਹਨਾਂ ਨੇ ਆਜ਼ਾਦ ਤੌਰ ਤੇ ਪੇਪਰ ਭਰੇ ਸੀ। ਪਹਿਲਾਂ ਤੇ ਸਰਦਾਰ ਹਰਪਾਲ ਸਿੰਘ ਨੇ ਸਮਰਥਨ ਦਿੱਤਾ ਸਰਦਾਰ ਹਰਮੀਤ ਸਿੰਘ ਸੰਧੂ ਨੂੰ, ਉਹਨਾਂ ਦੀ ਚੋਣ ਕੰਪੇਨ ਦੇ ਵਿੱਚ ਇਹਨਾਂ ਨੇ ਵੱਡਾ ਯੋਗਦਾਨ ਪਾਇਆ। ਅੱਜ ਫੇਰ ਇਹਨਾਂ ਨੇ ਮਿਹਨਤ ਕਰਕੇ ਮੁਰਾਦਪੁਰ ਪਿੰਡ ਤੋਂ ਆ ਵੱਡੀ ਗਿਣਤੀ ਦੇ ਵਿੱਚ ਸਾਥੀਆਂ ਨੂੰ ਲਿਆ ਕੇ ਹੋਰ ਵੀ ਸਾਥੀਆਂ ਨੂੰ ਇਹਨਾਂ ਜੁਆਇਨ ਕਰਾਇਆ। ਇਹਨਾਂ ਨੂੰ ਪਾਰਟੀ ਦੇ ਵਿੱਚ ਪੂਰਾ ਮਾਨ ਸਨਮਾਨ ਮਿਲੂਗਾ, ਇੱਜ਼ਤ ਮਿਲੂਗੀ, ਇਹਨਾਂ ਦੇ ਕੰਮਕਾਰ ਵੀ ਹੋਣਗੇ। ਤੇ ਮੈਂ ਮੀਡੀਆ ਵਾਲੇ ਕਰਮੀਆਂ ਦਾ, ਆਪਦੇ ਭਰਾਵਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਆ। ਜੇ ਮੀਡੀਆ ਤੇ ਸਰਕਾਰਾਂ, ਮੀਡੀਆ ਤੇ ਸਹੀ ਤਰੀਕੇ ਨਾਲ ਸਾਰਾ ਕੰਮ ਚੱਲਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਲਾਖੋਂ ਸਾਹਿਬ, ਲਗਾਤਾਰ ਕਾਂਗਰਸੀ ਜਿਹੜੇ ਵੱਡੇ ਲੀਡਰ ਨੇ, ਜਿਹੜੇ ਐਲਓਪੀ ਲਾ ਲਈਏ ਜਾਂ ਕੋਈ ਹੋਰ ਲਾ ਲਈਏ, ਲਗਾਤਾਰ ਤਰਨ ਤਾਰਨ ਚ ਘੁੰਮ ਰਹੇ ਨੇ, ਪਿੰਡਾਂ 'ਚ ਜਾ ਰਹੇ ਨੇ ਔਰ ਉਮੀਦਵਾਰ ਦੇ ਹੱਕ 'ਚ ਪ੍ਰਚਾਰ ਕਰ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਕੋਈ ਵੀ ਪਾਰਟੀ ਆ, ਭਾਵੇਂ ਪਾਰਟੀ ਦਾ ਪ੍ਰਧਾਨ ਆ, ਭਾਵੇਂ ਐਲਓਪੀ ਆ, ਭਾਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ, ਜਿਹੜੀ ਪਾਰਟੀ ਚੋਣ ਲੜਦੀ ਆ, ਜਿਹੜੇ ਵੀ ਪਾਰਟੀ ਦਾ ਭਾਵੇਂ ਹਰਮੀਤ ਸਿੰਘ ਸੰਧੂ ਉਮੀਦਵਾਰ ਆ ਜਾਂ ਦੂਜੇ ਉਮੀਦਵਾਰ ਨੇ, ਉਹਨਾਂ ਪਾਰਟੀਆਂ ਦੇ ਲੀਡਰਾਂ ਦਾ ਫਰਜ਼ ਬਣਦਾ ਆ ਕੇ ਪ੍ਰਚਾਰ ਕਰਨ, ਉਹ ਆਪਦੀ ਪਾਰਟੀ ਦਾ ਵਰਕ ਕਰ ਰਹੇ ਆ। ਪਰ ਬਾਕੀ ਲੋਕਾਂ ਨੇ ਫਤਵਾ ਜਿਹਨੂੰ ਦੇਣਾ, ਉਹ ਲੋਕਾਂ ਨੇ ਕੰਮ ਪ੍ਰਤੀ ਫਤਵਾ ਦੇਣਾ। ਲੋਕਾਂ ਗੱਲਾਂ ਦੀ ਰਾਜਨੀਤੀ ਨੂੰ ਨਕਾਰਤਾ, ਲੋਕਾਂ ਕੰਮ ਦੀ ਰਾਜਨੀਤੀ ਚੁਣ ਲਈ ਹੈ ਵੀ ਜਿਹੜਾ ਵਿਕਾਸ ਕਰਾਊ, ਕੰਮ ਕਰੂ, ਜਿਹੜਾ ਚੰਗੇ ਹਸਪੀਟਲ, ਚੰਗੇ ਸਕੂਲ ਬਣਾਊ, ਜਿਹੜਾ ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀਆਂ ਦਊ, ਜਿਹੜਾ ਡਿਵੈਲਪਮੈਂਟ ਵੱਧ ਕਰਾਊ, ਅਸੀਂ ਉਹਨੂੰ ਵੋਟ ਪਾਵਾਂਗੇ। ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਨੇ, ਲੋਕ ਹਰਮੀਤ ਸਿੰਘ ਸੰਧੂ ਦੇ ਨਾਲ ਆ। ਵੱਡੀ ਲੀਡ ਨਾਲ ਤਰਨ ਤਾਰਨ ਵਿਧਾਨ ਸਭਾ ਤੋਂ ਹਰਮੀਤ ਸਿੰਘ ਸੰਧੂ ਨੂੰ ਜਿਤਾ ਕੇ ਲੋਕ ਵਿਧਾਨ ਸਭਾ 'ਚ ਭੇਜਣ।
ਸਰ, ਸਟਬਲ ਬਰਨਿੰਗ ਦੇ ਜਿਹੜੇ ਕੇਸਿਸ ਆ ਪੰਜਾਬ 'ਚ ਕਾਫੀ ਵੱਧ ਰਹੇ ਆ ਔਰ ਖਾਸ ਕਰਕੇ ਜ਼ਿਲ੍ਹਾ ਤਰਨਤਾਰਨ ਵਿੱਚ, ਸਰਕਾਰ ਇਸ ਪ੍ਰਤੀ ਕੀ ਕਰ ਰਹੀ ਹੈ?
ਵੇਖੋ, ਪੁਰਾਣੀਆਂ ਸਰਕਾਰਾਂ ਦੇ ਵੇਲੇ ਨਾਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਬਸਿਡੀ ਤੇ mulcher, happy seeder, super seeder, ਹੋਰ ਵੀ ਸੰਦ ਜਿਵੇਂ ਰੋਟਾਵੇਟਰ, ਜ਼ੀਰੋ ਟਿਲ ਡਰਿਲ, ਹੋਰ ਬੜੇ ਸੰਦ ਦਿੱਤੇ ਗਏ ਆ, ਜਿਹਦੇ ਨਾਲ ਪੁਰਾਣੀਆਂ ਸਰਕਾਰਾਂ ਦੇ ਆਪਾਂ ਤੁਲਨਾ ਕਰੀਏ ਨਾ, ਅੰਤਰ ਕੱਢੀਏ, ਸੱਠ ਸੱਤਰ ਪਰਸੈਂਟ ਤੋਂ ਵੱਧ ਅੱਗ ਲੱਗਣੋਂ ਘਟ ਗਈ ਆ। ਕੋਈ ਬਹੁਤਾ ਲੋੜਵੰਦ ਕਿਸਾਨ ਭਾਵੇਂ ਹੋਵੇ ਵੀ ਉਹ ਨਾ ਕੋਈ ਸੰਦ ਲੈ ਸਕਦਾ ਤੇ ਉਹ ਉਨੀ ਕੀ ਹੋਵੇ, ਬਾਕੀ ਬਹੁਤ ਅੱਗ ਲੱਗਣੀ ਘਟ ਗਈ ਆ। ਆਉਣ ਵਾਲੇ ਸਮੇਂ 'ਚ ਕਿਸਾਨ ਅਵੇਅਰ ਹੋ ਰਿਹਾ, ਕਿਸਾਨਾਂ ਨੂੰ ਪਤਾ ਵੀ ਜਦੋਂ ਜਿਹੜੇ ਨਾੜ ਆਪਾਂ ਸਾੜਦੇ ਜਾਂ ਰਹਿੰਦ ਖੂੰਹਦ ਸਾੜਦੇ ਆ, ਮਿੱਤਰ ਕੀੜੇ ਸੜ ਜਾਂਦੇ, ਪੌਸ਼ਟਿਕ ਤੱਤ ਸੜ ਜਾਂਦੇ ਆ। ਕਿਸਾਨ ਵੀ ਅਵੇਅਰ ਹੋ ਰਿਹਾ, ਕੋਈ ਐਡੀ ਵੱਡੀ ਗੱਲ ਨਹੀਂ ਗੀ। ਇਹ ਜਾਣ ਬੁੱਝ ਕੇ ਜਿਹੜੀ ਦਿੱਲੀ ਦੀ ਬੀਜੇਪੀ ਸਰਕਾਰ ਆ, ਉਹ ਜਾਣ ਬੁੱਝ ਕੇ ਇਲਜ਼ਾਮ ਲਾਉਂਦੀ, ਕੋਈ ਇਹੋ ਜਿਹੀ ਗੱਲ ਨਹੀਂ, ਇਹੋ ਜਿਹੀਆਂ ਘਟਨਾਵਾਂ ਨਹੀਂ। ਬੜਾ ਵਧੀਆ ਵਾਤਾਵਰਨ ਹੈ, ਬੜਾ ਵਧੀਆ ਇੱਥੇ ਮੌਸਮ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਉਦੋਂ ਸਰ, ਹਰ ਵਾਰੀ ਬੀਜੇਪੀ ਮਤਲਬ ਕਹਿ ਰਹੀ ਹੈ ਜਾਂ ਸੈਂਟਰ ਗਵਰਨਮੈਂਟ ਕਹਿ ਰਹੀ, ਹਰ ਵਾਰੀ ਹਰ ਸਾਲ ਹਰ ਇਹੀ ਮੁੱਦਾ ਇੱਕ ਹੁੰਦਾ ਕਿ ਸਟਬਲ ਬਰਨਿੰਗ ਦਿੱਲੀ ਤੋਂ ਆ ਗਿਆ ਜੀ, ਕੀ ਕਹਿਣਾ ਚਾਹੁੰਦੇ?
ਵੇਖੋ, ਦਿੱਲੀ ਤੋਂ ਗਾਂਹ ਕਿਤੇ ਇਹ ਥੋੜਾ ਵੀ।